ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਐਨੀਮਲ ਤਾਂ ਜ਼ਿਆਦਾ ਸੀਗੇ ਜੀ, ਮੈਂ ਥੋੜਾ ਜਿਹਾ ਸਮੇਂ ਤੋਂ ਆਉਣ ਤੋਂ ਲੇਟ ਹੋ ਗਿਆ ਜੀ। ਦੋ ਐਨੀਮਲ ਬਾਈ ਕਹਿੰਦਾ ਵਿਕ ਗਏ ਆ ਜੀ ਤੇ ਇੱਕ ਰਹਿ ਗਈ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸਾਦਾ ਸਿੰਘ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਈ।
ਸੂਆ ਕਿੰਨਾ ਬਾਈ?
ਸੂਆ ਬਈ ਯਾਰ ਕਹਿਣ ਨੂੰ ਦੂਜਾ ਕੋਲਾ, ਪਰ ਰੀਹ ਨਾਲ ਤੀਜਾ ਸੂਆ ਸੂਣਾ ਬੈਠ।
ਸਮਾਂ ਕਿੰਨਾ ਲੈਂਦੀ ਹੈ ਜੀ?
ਇੱਕ ਹਫ਼ਤਾ ਪਿਆ ਬਈ।
ਕੱਚੀ ਹੈ ਹਜੇ।
ਹਾਂ,
ਕਿੰਨਾ ਬਾਜੂ ਦੁੱਧ ਬਾਈ?
ਦੁੱਧ ਬਈ ਯਾਰ ਅਠਾਰਾਂ ਉੱਨੀ ਕਿਲੋ ਮਾਲਕਾਂ ਨੇ ਦੱਸਿਆ ਦੂਜੇ ਸੂਏ ਚ ਹੋਇਆ ਤੇ ਵੀਹ ਤੋਂ ਪਲੱਸ ਪਾਊਗੀ ਯਾਰ।
ਥਣਾ ਦੀ ਡਨ ਆ ਜੀ।
ਬਾਕੀ ਥਾਣਾ ਫਾਨਾ ਦੱਸਦਾ ਵੀ ਬਾਕੀ ਵੈੜ ਪਾਊਗੀ ਵੈੜ।
ਬਾਕੀ ਚੰਗਾ ਜੀ, ਥਣਾ ਦੀ ਜਮਾ ਡਨ ਆ ਜੀ।
ਹਾਂ, ਜਮਾ ਓਕੇ ਆ ਬਈ, ਗੂੰਦ ਆਉਂਦੀ ਥੋੜੀ ਥੋੜੀ।
ਠੰਡੀ ਸੀਲ, ਠੰਡੀ ਸੀਲ।
ਮੈਂ ਕਿਹਾ ਯਾਰ ਇਹ ਤਾਂ ਹੁੰਦੀ ਨਹੀਂ।
ਇਹ ਤਾਂ ਬਾਕੀ ਬਾਈ ਅੱਜ ਤੱਕ ਮੈਂ ਤਾਂ ਜਰਸੀ ਲੱਤ ਮਾਰ ਕੇ ਵੇਖੀ ਨਹੀਂ।
ਹਾਂ, ਬਾਕੀ ਬਈ ਬਾਹਰਲੀ ਨਾ ਸਮਝ ਬਈ, ਪੰਜਾਬ ਵਾਲੀ ਆ।
ਪੰਜਾਬ ਵਾਲੀ ਜਰਸੀ, ਵਜਨ ਚੈੱਕ ਕਰੋ, ਹਾਈਟ ਵੀ ਚੰਗੀ ਆ ਜੀ, ਵਜਨ ਵੀ ਚੰਗਾ। ਤੇ ਬਾਈ ਕਹਿੰਦਾ ਪਿਛਲੇ ਸੂਏ ਅਠਾਰਾਂ ਕਿਲੋ ਚੋਇਆ ਵਾ, ਚੋਇਆ ਵੀ ਹੋਊਗਾ ਬਈ, ਕੋਈ ਸ਼ੱਕ ਨਹੀਂਗਾ, ਕਿਉਂਕਿ ਹਵਾਨਾ ਗਵਾਹੀ ਭਰਦਾ ਤੇ ਡੇਟ ਮੁਤਾਬਕ ਪਿਆ ਹਜੇ ਹਫਤਾ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਲਟਿਲਾਂ ਹਵਾਨੇ 'ਚ ਬਹੁਤ ਪਈਆਂ ਨੇ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਸਾਰੀਆਂ ਬਾਲਟਿਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ। ਝੋਲ ਦਿਖਾ ਦੀ ਲਓ ਵੀਰੇ, ਆਹ ਸਾਰੀ ਢਿੱਲ ਜਿੱਦੇ ਕੱਢੀ ਹੋਈ ਤੇ ਗਾਂ ਤੋਂ ਤੁਰ ਨਹੀਂ ਹੋਣਾ। ਕੱਲੀ ਆਏ ਨੀ ਗੀ ਬਈ, ਕੱਦ ਚੰਗਾ, ਵਜਨ ਵਜੂਦ ਵੀ ਪੂਰਾ ਚੰਗਾ, ਸੇਵਾ ਵਾਲੇ ਘਰੋਂ ਆਈ ਵੀ ਆ। ਫੁੱਲ ਹੈਵੀ ਬੋਡੀ ਸਟਰਕਚਰ ਆ, ਵੀਹ ਕਿਲੋ ਬਾਹਲਾ ਨਹੀਂ, ਕਿਉਂਕਿ ਵੀਰੇ ਰੁੱਤ ਚੰਗੀ ਆ ਜਾਣੀ ਆ ਤੇ ਇੱਕ ਤਿਆਰੀ ਕਰਮ ਵਾਲੀ ਦੀ ਚੰਗੀ ਆ। ਜੇ ਸੱਤਾਂ ਦਿਨਾਂ ਨੂੰ ਵੀਡੀਓ ਬਣਾਉਂਦੇ ਤਾਂ ਗੱਲਾਂ ਬਾਤਾਂ ਹੀ ਹੋਰ ਹੋਣੀਆਂ ਸੀਗੀਆਂ, ਪਰ ਅੱਜ ਤੁਹਾਡਾ ਫਾਇਦਾ ਹੋ ਜਾਣਾ ਕਿਉਂਕਿ ਅੱਜ ਭਾਅ 'ਚ ਮਿਲ ਜਾਣੀ ਆ, ਤੇ ਜੇ ਸੱਤਾਂ ਦਿਨਾਂ ਨੂੰ ਵੀਡੀਓ ਬਣਾਉਂਦੇ ਤਾਂ ਡਿਮਾਂਡ ਹੋਰ ਹੋਣੀ ਸੀ। ਅੱਜ ਦੀ ਬਈ ਡਿਮਾਂਡ, ਅੱਜ ਦੀ ਕੀ ਡਿਮਾਂਡ ਆ ਵੀਰੇ?
ਫੋਨ ਤੇ ਕਰ ਲਾਂਗੇ ਬਈ।
ਫੋਨ ਤੇ ਕਰ ਲਾ, ਕੱਚੀ ਆ ਕਿਉਂਕਿ।
ਹਾਂ, ਜੇ ਕੋਈ ਸੌਦਾ ਵੀ ਲਾਊ ਨਾ ਤੇ ਆਪਾਂ ਵੀਹ ਕਿਲੋ ਦੁੱਧ ਬਈ ਚਵਾ ਕੇ ਵੀ ਦੇ ਦਾਂਗੇ, ਵੈੜ ਸਵਾ ਕੇ।
ਸਹੀ ਗੱਲ ਆ। ਹਾਂਜੀ,
ਹਾਂ, ਵੀਹ ਕਿਲੋ ਦੁੱਧ ਚਵਾ ਕੇ ਦੇ ਦਾਂਗੇ ਬਈ।
ਸਵਾ ਕੇ ਦੇ ਦਾਂਗੇ, ਸਹੀ ਗੱਲ ਆ ਉਹ। ਚਲੋ ਠੀਕ ਆ ਜੀ। ਬਾਈ ਕਹਿੰਦਾ ਡਿਮਾਂਡ ਫੋਨ ਤੇ ਕਰ ਲਾਂਗੇ ਕਿਉਂਕਿ ਵੀਰੇ ਸਮਾਂ ਲੈਂਦੀ ਆ। ਜੇ ਕੋਈ ਸੱਜਣ ਸੌਦਾ ਕਰ ਲੈਂਦਾ ਤੇ ਵੀਹ ਕਿਲੋ ਆਪਾਂ ਚਵਾ ਕੇ ਵੀ ਦੇ ਦਾਂਗੇ। ਉਹ ਚਲੋ ਜਿਹੜੇ ਹਿਸਾਬ ਨਾਲ ਡਿਸਕਸ ਹੋਈ।
ਬਾਕੀ ਥਣ ਭਾਂਡਾ ਦੱਸਦਾ ਬੈੜ ਦਾ, ਦੁੱਧ ਪਾਊਗੀ ਬੈੜ।
ਤੇ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਥਣ ਕੱਲਾ ਕੱਲਾ ਨਿਖੜਮਾ ਗੁਲਾਬੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ। ਝੋਲ ਹਵਾਨੇ 'ਚ ਬਹੁਤ ਆ ਜੀ, ਥਣ ਇਹ ਜਾਂ ਕਿਸੇ ਕਿਸੇ ਮੱਝ ਗਾਂ ਨੂੰ ਹੀ ਲੱਗਿਆ ਹੁੰਦਾ ਜੀ, ਚੈੱਕ ਕਰ ਸਕਦੇ ਹੋ। ਡਿਮਾਂਡ ਫੋਨ ਤੇ ਰਹਿਣ ਵਾਲੀ ਆ, ਨੰਬਰ ਸਕਰੀਨ ਤੇ ਚੱਲੂਗਾ ਜੀ।